ਦੋਸਤੋ, ਸਾਲ ਉੱਨੀ ਸੌ ਤਿਰਾਸੀ ਚੱਲ ਰਿਹਾ ਸੀ ਜਦੋਂ ਪੰਜਾਬ ਦੇ ਵਿੱਚ ਇੱਕ ਸਰਕਾਰੀ ਬੱਸ ਪੀ ਐਨ ਜ਼ੈਡ ਇੱਕ ਸੌ ਸਤਾਨਵੇਂ ਦੇ ਵਿੱਚ ਹੋਈ ਇੱਕ ਐਸੀ ਵਾਰਦਾਤ ਜਿਸ ਨੇ ਪੰਜਾਬ ਸਰਕਾਰ ਨੂੰ ਭੰਗ ਕਰਵਾ ਕੇ ਪੰਜਾਬ ਵਿੱਚ ਰਾਸ਼ਟਰਪਤੀ ਰਾਜ ਲਾਗੂ ਕਰਵਾ ਦਿੱਤਾ ਸੀ। ਇਸ ਬੱਸ ਕਾਂਡ ਨੇ ਪੰਜਾਬ ਦੀ ਦਿਸ਼ਾ, ਪੰਜਾਬ ਦੀ ਰਾਜਨੀਤੀ ਸਭ ਕੁਝ ਹੀ ਬਦਲ ਕੇ ਰੱਖ ਦਿੱਤਾ। ਪਰ ਇਸ ਕਾਂਡ ਦੀ ਅਸਲ ਸੱਚਾਈ ਕੀ ਸੀ ਤੇ ਕਿਸ ਵੱਲੋਂ ਇਹ ਕਰਵਾਇਆ ਗਿਆ, ਇਹ ਰਹੱਸ ਅੱਜ ਤੱਕ ਬਣਿਆ ਹੋਇਆ ਹੈ। ਇਸੇ ਬੱਸ ਕਾਂਡ ਦੀ ਹੀ ਉਦਾਹਰਨ ਦੇ ਕੇ ਅੱਜ ਤੱਕ ਕੁਝ ਲੋਕਾਂ ਵੱਲੋਂ ਕਿਹਾ ਜਾਂਦਾ ਹੈ ਕਿ ਖਾੜਕੂਵਾਦ ਵੇਲੇ ਬੱਸਾਂ ਚੋਂ ਕੱਢ-ਕੱਢ ਕੇ ਹਿੰਦੂ ਕਤਲ ਕੀਤੇ ਗਏ। ਅਸੀਂ ਗੱਲ ਕਰ ਰਹੇ ਹਾਂ ਢਿੱਲਵਾਂ ਬੱਸ ਕਾਂਡ ਦੀ, ਜੋ ਸਾਲ ਉੱਨੀ ਸੌ ਤਿਰਾਸੀ ਦੇ ਵਿੱਚ ਕਪੂਰਥਲੇ ਜ਼ਿਲ੍ਹੇ ਦੇ ਢਿੱਲਵਾਂ ਪਿੰਡ ਨੇੜੇ ਵਾਪਰਿਆ ਸੀ। ਇਸ ਘਟਨਾ ਤੋਂ ਤੁਰੰਤ ਬਾਅਦ ਹੀ ਪੰਜਾਬ ਵਿੱਚ ਦਰਬਾਰਾ ਸਿੰਘ ਦੀ ਕਾਂਗਰਸ ਸਰਕਾਰ ਨੂੰ ਕੇਂਦਰ ਦੀ ਇੰਦਰਾ ਗਾਂਧੀ ਸਰਕਾਰ ਵੱਲੋਂ ਭੰਗ ਕਰ ਦਿੱਤਾ ਗਿਆ। ਹੁਣ ਤੁਸੀਂ ਆਪੇ ਹਿਸਾਬ ਲਗਾ ਲਓ ਕਿ ਇਹ ਬੱਸ ਕਾਂਡ ਕਿੱਡਾ ਮਹੱਤਵ ਰੱਖਦਾ ਹੈ। ਬੇਸ਼ੱਕ ਸਰਕਾਰ ਉਸ ਵਕਤ ਪੰਜਾਬ ਵਿੱਚ ਕਾਂਗਰਸ ਦੀ ਸੀ ਤੇ ਕੇਂਦਰ ਵਿੱਚ ਸਰਕਾਰ ਵੀ ਕਾਂਗਰਸ ਦੀ ਸੀ, ਪਰ ਫਿਰ ਵੀ ਬਰਖਾਸਤ ਕਰ ਦਿੱਤਾ ਗਿਆ। ਸੋ ਕੀ ਸੀ ਇਹ ਢਿੱਲਵਾਂ ਬੱਸ ਕਾਂਡ, ਜਿਸ ਨੇ ਇਕੱਲੇ ਪੰਜਾਬ ਹੀ ਨਹੀਂ ਬਲਕਿ ਪੂਰੇ ਭਾਰਤ ਦੀ ਸਿਆਸਤ ਵਿੱਚ ਭੁਚਾਲ ਲਿਆ ਦਿੱਤਾ ਸੀ ਅਤੇ ਪੂਰੇ ਪੰਜਾਬ ਵਿੱਚ ਰਾਸ਼ਟਰਪਤੀ ਰਾਜ ਲਾਗੂ ਕਰ ਦਿੱਤਾ ਗਿਆ। ਕੀ ਕੁਝ ਵਾਪਰਿਆ ਇਸ ਬੱਸ ਅਤੇ ਉਸ ਦੀਆਂ ਸਵਾਰੀਆਂ ਦੇ ਨਾਲ, ਆਓ ਇਸ ਵੀਡੀਓ ਰਾਹੀਂ ਜਾਣਦੇ ਹਾਂ। ਪਰ ਉਸ ਤੋਂ ਪਹਿਲਾਂ ਇੱਕ ਬੇਨਤੀ ਹੈ ਕਿ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਅਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਤੁਹਾਨੂੰ ਪਹਿਲਾਂ ਹੀ ਦੱਸ ਦਈਏ ਕਿ ਇਸ ਤਰਾਸਦੀ ਦੀ ਜਾਂਚ ਕਿਸੇ ਵੀ ਸਿੱਟੇ ਤੱਕ ਨਹੀਂ ਪਹੁੰਚ ਸਕੀ ਸੀ ਕਿ ਕੀ ਇਹ ਦੇਸ਼ ਵਿਰੋਧੀ ਏਜੰਸੀਆਂ ਵੱਲੋਂ ਕਰਵਾਇਆ ਗਿਆ ਸੀ ਜਾਂ ਫਿਰ ਕਿਸੇ ਖਾੜਕੂ ਜਥੇਬੰਦੀ ਵੱਲੋਂ ਕਿਸੇ ਵਿਸ਼ੇਸ਼ ਧਰਮ, ਕਿਸੇ ਵਿਸ਼ੇਸ਼ ਫਿਰਕੇ ਦੇ ਵਿਰੁੱਧ ਕੀਤੀ ਗਈ ਕਾਰਵਾਈ ਸੀ ਜਿਸ ਨਾਲ ਦੇਸ਼ ਦਾ ਮਾਹੌਲ ਖਰਾਬ ਹੋ ਸਕੇ। ਢਿੱਲਵਾਂ ਬੱਸ ਕਤਲਕਾਂਡ ਦੀ ਜਾਂਚ ਕਿਸੇ ਵੀ ਤਨ ਪਤਨ ਨਹੀਂ ਲੱਗ ਸਕੀ ਸੀ। ਦੋਸਤੋ, ਦਿਨ ਸੀ ਛੇ ਅਕਤੂਬਰ ਉੱਨੀ ਸੌ ਤਿਰਾਸੀ ਦਾ, ਜਦੋਂ ਅੰਮ੍ਰਿਤਸਰ ਤੋਂ ਦਿੱਲੀ ਇੱਕ ਬੱਸ ਚੱਲਦੀ ਹੈ ਜਿਸ ਦਾ ਨੰਬਰ ਹੁੰਦਾ ਹੈ ਪੀ ਐਨ ਜ਼ੈਡ ਇੱਕ ਸੌ ਸਤਾਨਵੇਂ। ਇਹ ਬੱਸ ਤਕਰੀਬਨ ਅਠਾਈ ਸਵਾਰੀਆਂ ਨੂੰ ਲੈ ਕੇ ਅੰਮ੍ਰਿਤਸਰ ਤੋਂ ਦਿੱਲੀ ਵੱਲ ਨੂੰ ਰਵਾਨਾ ਹੁੰਦੀ ਹੈ। ਸ਼ਾਮ ਤੋਂ ਚੱਲ ਕੇ ਇਸ ਬੱਸ ਨੇ ਅਗਲੇ ਦਿਨ ਜਾ ਕੇ ਦਿੱਲੀ ਪਹੁੰਚਣਾ ਸੀ, ਕਿਉਂਕਿ ਉਸ ਵਕਤ ਸੜਕਾਂ ਦੀ ਹਾਲਾਤ ਅਤੇ ਬੱਸਾਂ ਦੀ ਰਫ਼ਤਾਰ ਵੀ ਕੋਈ ਇੰਨੀ ਜ਼ਿਆਦਾ ਵਧੀਆ ਨਹੀਂ ਹੁੰਦੀ। ਇਹ ਬੱਸ ਪੀ ਐਨ ਜ਼ੈਡ ਇੱਕ ਸੌ ਸਤਾਨਵੇਂ ਅੰਮ੍ਰਿਤਸਰ ਤੋਂ ਚੱਲ ਕੇ ਜਦੋਂ ਜੰਡਿਆਲੇ ਪਹੁੰਚਦੀ ਹੈ ਤਾਂ ਉੱਥੋਂ ਤਕਰੀਬਨ ਤਿੰਨ ਲੋਕ ਬੱਸ ਦੇ ਵਿੱਚ ਹੋਰ ਚੜ੍ਹਦੇ ਹਨ, ਜਦਕਿ ਦੋ ਬੰਦੇ ਪਹਿਲਾਂ ਹੀ ਅੰਮ੍ਰਿਤਸਰ ਤੋਂ ਬੈਠੇ ਹੋਏ ਸਨ। ਇਹ ਪੰਜੇ ਜਣੇ ਆਪਸ ਵਿੱਚ ਇਸ਼ਾਰਿਆਂ ਰਾਹੀਂ ਗੱਲਬਾਤ ਕਰਕੇ ਦੋ ਬੰਦੇ ਜਾ ਕੇ ਡਰਾਈਵਰ ਕੋਲ ਬੈਠ ਜਾਂਦੇ ਹਨ ਤੇ ਬੰਦੂਕ ਦੀ ਨੋਕ ਤੇ ਬੱਸ ਅਗਵਾ ਕਰ ਲੈਂਦੇ ਹਨ। ਬੱਸ ਨੂੰ ਜੀਟੀ ਰੋਡ ਤੋਂ ਜੰਡਿਆਲੇ ਤੋਂ ਲਿੰਕ ਰੋਡ ਢਿੱਲਵਾਂ ਪਿੰਡ ਵਾਲੇ ਖੱਬੇ ਪਾਸੇ ਮੋੜ ਲਿਆ ਜਾਂਦਾ ਹੈ। ਲਿੰਕ ਸੜਕ ਤੇ ਬੱਸ ਅਜੇ ਛੇ ਕੁ ਕਿਲੋਮੀਟਰ ਦੀ ਦੂਰੀ ਤੇ ਜਾਂਦੀ ਹੈ ਕਿ ਇਸ ਨੂੰ ਰੋਕ ਲਿਆ ਜਾਂਦਾ। ਬੱਸ ਅਗਵਾ ਕਰਨ ਵਾਲੇ ਸਾਰੇ ਬੰਦਿਆਂ ਕੋਲ ਹੀ ਹਥਿਆਰ ਸਨ।
ਸਵਾਰੀਆਂ ਸਹਿਮੀਆਂ ਹੋਈਆਂ ਬੈਠੀਆਂ ਸਨ। ਬੱਸ ਰੋਕ ਕੇ ਹਥਿਆਰ ਦੀ ਨੋਕ ਤੇ ਸਾਰੇ ਲੋਕਾਂ ਨੂੰ ਬੱਸ ਵਿੱਚੋਂ ਉਤਰਨ ਲਈ ਕਿਹਾ ਜਾਂਦਾ। ਸਾਰਿਆਂ ਨੂੰ ਬਾਹਰ ਕੱਢ ਕੇ ਉਹਨਾਂ ਦੇ ਸ਼ਨਾਖਤੀ ਕਾਰਡ ਚੈੱਕ ਕੀਤੇ ਜਾਂਦੇ ਹਨ ਤੇ ਉਹਨਾਂ ਤੋਂ ਉਹਨਾਂ ਦੇ ਧਰਮ ਬਾਰੇ ਪੁੱਛਿਆ ਜਾਂਦਾ। ਇੰਨੇ ਨੂੰ ਇੱਕ ਬੰਦਾ ਅਗਵਾਕਾਰਾਂ ਵਿੱਚੋਂ ਬੋਲਦਾ ਕਿ ਦੂਜੇ ਲੋਕਾਂ ਨੂੰ ਅਸੀਂ ਕੁਝ ਨਹੀਂ ਕਹਿੰਦੇ, ਅਸੀਂ ਬਸ ਇਕੱਲੇ ਹਿੰਦੂਆਂ ਵਾਸਤੇ ਆਏ ਹਾਂ। ਪੂਰੀ ਬੱਸ 'ਚੋਂ ਨੌ ਸਵਾਰੀਆਂ ਹਿੰਦੂ ਨਿਕਲਦੀਆਂ, ਬਾਕੀ ਕੁਝ ਸਿੱਖ, ਕੁਝ ਈਸਾਈ ਤੇ ਸ਼ਾਇਦ ਇੱਕ ਮੁਸਲਮਾਨ ਵੀ ਹੁੰਦਾ। ਸ਼ਨਾਖਤ ਤੋਂ ਬਾਅਦ ਨੌ ਵਿੱਚੋਂ ਛੇ ਹਿੰਦੂ ਸਵਾਰੀਆਂ ਨੂੰ ਇੱਕ ਪਾਸੇ ਲਿਜਾ ਕੇ ਲਾਈਨ ਵਿੱਚ ਖੜ੍ਹਾ ਕੀਤਾ ਜਾਂਦਾ, ਜਿਸ ਤੋਂ ਬਾਅਦ ਤਾਬੜਤੋੜ ਗੋਲੀਆਂ ਚੱਲਣ ਦੀ ਆਵਾਜ਼ ਆਉਂਦੀ ਹੈ ਤੇ ਨੌ ਵਿੱਚੋਂ ਹਿੰਦੂ ਛੇ ਸਵਾਰੀਆਂ ਦਾ ਕਤਲ ਕਰ ਦਿੱਤਾ ਜਾਂਦਾ। ਇੰਨੇ ਨੂੰ ਇੱਕ ਸੱਤਵੀਂ ਹਿੰਦੂ ਸਵਾਰੀ ਭੱਜਣ ਦੀ ਕੋਸ਼ਿਸ਼ ਕਰਦੀ ਹੈ, ਪਰ ਉਸ ਦੇ ਗਲੇ ਵਿੱਚ ਇੱਕ ਨੁਕੀਲੀ ਖੰਜਰਨੁਮਾ ਚੀਜ਼ ਖੁਭਾ ਕੇ ਉਸ ਨੂੰ ਵੀ ਮਾਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਬਾਕੀ ਪਿੱਛੇ ਦੋ ਹਿੰਦੂ ਸਵਾਰੀਆਂ ਬਚਦੀਆਂ ਹਨ, ਜਿਸ ਵਿੱਚ ਇੱਕ ਵੀਹ ਬਾਈ ਸਾਲ ਦਾ ਮੁੰਡਾ ਵਿਜੇ ਹੁੰਦਾ ਹੈ ਤੇ ਨਾਲ ਉਸ ਦੀ ਮਾਂ ਕੌਸ਼ੱਲਿਆ ਹੁੰਦੀ ਹੈ। ਜਦੋਂ ਇਹ ਅਗਵਾਕਾਰ ਉਸ ਨੂੰ ਵੀ ਮਾਰਨ ਲਈ ਲੈ ਕੇ ਜਾਂਦੇ ਹਨ ਤਾਂ ਵਿਜੇ ਦੀ ਮਾਂ ਕੌਸ਼ੱਲਿਆ ਤਰਲੇ ਕਰਕੇ ਕਹਿੰਦੀ ਹੈ ਕਿ ਮੇਰਾ ਪੁੱਤ ਮੇਰਾ ਇਕਲੌਤਾ ਸਹਾਰਾ ਹੈ, ਇਸ ਨੂੰ ਨਾ ਮਾਰੋ। ਜਿਸ ਤੋਂ ਬਾਅਦ ਅਗਵਾਕਾਰਾਂ ਵਿੱਚੋਂ ਇੱਕ ਵਿਅਕਤੀ ਦੂਜੇ ਨੂੰ ਵਿਜੇ ਨੂੰ ਮਾਰਨ ਤੋਂ ਰੋਕਦਾ ਹੈ। ਚਾਰ ਵਾਰ ਵਿਜੇ ਨੂੰ ਮਾਰਨ ਲਈ ਲੈ ਕੇ ਜਾਂਦੇ ਹਨ, ਪਰ ਹਰ ਵਾਰ ਇੱਕ ਹਮਲਾਵਰ ਦੂਜੇ ਚਾਰਾਂ ਨੂੰ ਰੋਕਦਾ ਕਿ ਇਸ ਨੂੰ ਨਾ ਮਾਰੋ। ਜਿਸ ਦੇ ਗਲੇ ਵਿੱਚ ਨੁਕੀਲੀ ਚੀਜ਼ ਮਾਰੀ ਹੁੰਦੀ, ਉਸ ਬਾਰੇ ਕਿਸੇ ਨੂੰ ਕੋਈ ਪਤਾ ਨਹੀਂ ਹੁੰਦਾ ਕਿ ਉਹ ਜਿਉਂਦਾ ਹੈ ਜਾਂ ਮਰਿਆ। ਇਸ ਤੋਂ ਬਾਅਦ ਉਹ ਸਾਰੇ ਹਮਲਾਵਰ ਬਾਕੀ ਬਚੀਆਂ ਸਵਾਰੀਆਂ ਸਮੇਤ ਫੇਰ ਬੱਸ ਵਿੱਚ ਸਵਾਰ ਹੁੰਦੇ ਹਨ ਤੇ ਢਿੱਲਵਾਂ ਪਿੰਡ ਦੇ ਆਸ-ਪਾਸ ਹੀ ਪੰਜ ਕਿਲੋਮੀਟਰ ਉਸ ਬੱਸ ਨੂੰ ਘੁਮਾਉਂਦੇ ਰਹਿੰਦੇ। ਪੰਜ ਕਿਲੋਮੀਟਰ ਦੂਰ ਸਾਰੀਆਂ ਬਾਕੀ ਬਚੀਆਂ ਸਵਾਰੀਆਂ ਨੂੰ ਉਤਾਰ ਦਿੱਤਾ ਜਾਂਦਾ, ਜਿਸ ਵਿੱਚ ਉਹ ਦੋਵੇਂ ਹਿੰਦੂ ਮਾਂ ਪੁੱਤ ਵੀ ਸ਼ਾਮਲ ਹੁੰਦੇ ਹਨ। ਕਿਹਾ ਜਾਂਦਾ ਹੈ ਕਿ ਸਥਾਨਕ ਨਿਵਾਸੀ ਉਜਾਗਰ ਸਿੰਘ ਨਾਮ ਦੇ ਬੰਦੇ ਦਾ ਇੱਕ ਪੈਟਰੋਲ ਪੰਪ ਸੀ, ਜਿੱਥੇ ਡਰਾ ਧਮਕਾ ਕੇ ਇਹ ਸਵਾਰੀਆਂ ਉਤਾਰੀਆਂ ਜਾਂਦੀਆਂ ਕਿ ਤੁਸੀਂ ਕਿਸੇ ਕੋਲ ਵੀ ਇਸ ਵਾਰਦਾਤ ਦਾ ਜ਼ਿਕਰ ਨਹੀਂ ਕਰਨਾ। ਹਮਲਾਵਰ ਬੱਸ ਨੂੰ ਵਾਪਸ ਮੋੜ ਕੇ ਅੰਮ੍ਰਿਤਸਰ ਲੈ ਗਏ ਤੇ ਫਿਰ ਅੰਮ੍ਰਿਤਸਰ ਦੇ ਚਾਟੀਵਿੰਡਾ ਇਲਾਕੇ ਵਿੱਚ ਬੱਸ ਛੱਡ ਕੇ ਫਰਾਰ ਹੋ ਗਏ। ਇੱਥੋਂ ਹੀ ਬਾਅਦ ਵਿੱਚ ਇਹ ਬੱਸ ਪੁਲਿਸ ਵੱਲੋਂ ਬਰਾਮਦ ਕੀਤੀ ਗਈ ਸੀ। ਡਰ ਦੀਆਂ ਮਾਰੀਆਂ ਸਾਰੀਆਂ ਸਵਾਰੀਆਂ ਸਾਰੀ ਰਾਤ ਉਸ ਪੰਪ ਉੱਤੇ ਹੀ ਬੈਠੀਆਂ ਰਹਿੰਦੀਆਂ। ਕੁਝ ਸਿੱਖ ਨੌਜਵਾਨਾਂ ਵੱਲੋਂ ਉਹਨਾਂ ਹਮਲਾਵਰਾਂ ਨੂੰ ਰੋਕਣ ਦੀ ਕੋਸ਼ਿਸ਼ ਵੀ ਕੀਤੀ ਗਈ, ਪਰ ਉਹਨਾਂ ਨੂੰ ਵੀ ਬੰਦੂਕ ਦੇ ਬੱਟਾਂ ਦੇ ਨਾਲ ਚੁੱਪ ਕਰਵਾ ਦਿੱਤਾ ਗਿਆ। ਸਵੇਰੇ ਇੱਕ ਟਰੱਕ ਉੱਥੋਂ ਗੁਜ਼ਰਦਾ ਹੈ ਜੋ ਸਾਰੀਆਂ ਸਵਾਰੀਆਂ ਨੂੰ ਆਪਣੇ ਨਾਲ ਬਿਠਾਉਂਦਾ ਤੇ ਵੀਹ ਦੇ ਕਰੀਬ ਸਵਾਰੀਆਂ ਨੂੰ ਬਿਆਸ ਦੇ ਬੱਸ ਅੱਡੇ ਤੇ ਉਤਾਰ ਦਿੱਤਾ ਜਾਂਦਾ। ਇੱਥੋਂ ਹੀ ਉਹ ਆਪਣੇ ਆਪਣੇ ਘਰਾਂ ਨੂੰ ਚਲੇ ਜਾਂਦੇ ਹਨ। ਪਰ ਹੈਰਾਨੀ ਦੀ ਗੱਲ ਇਹ ਹੈ ਕਿ ਡਰ ਕਾਰਨ ਕੋਈ ਵੀ ਸਵਾਰੀ ਇਸ ਦੀ ਸ਼ਿਕਾਇਤ ਪੁਲਿਸ ਕੋਲ ਦਰਜ ਨਹੀਂ ਕਰਵਾਉਂਦੀ। ਸਵੇਰ ਹੁੰਦੀ ਹੈ ਤਾਂ ਕਤਲਕਾਂਡ ਵਾਲੀ ਜਗ੍ਹਾ ਦੇ ਕੋਲੋਂ ਇੱਕ ਪੁਲਿਸ ਮੁਲਾਜ਼ਮ ਸੈਰ ਕਰਦਾ ਹੋਇਆ ਲੰਘਦਾ ਹੈ, ਜਿੱਥੇ ਉਹ ਦੇਖਦਾ ਹੈ ਕਿ ਛੇ ਲੋਕ ਗੋਲੀਆਂ ਨਾਲ ਭੁੰਨੇ ਹੋਏ ਮਰੇ ਪਏ ਹਨ, ਪਰ ਸੱਤਵਾਂ ਜਿਸ ਦੇ ਗਲੇ ਵਿੱਚ ਚਾਕੂ ਮਾਰਿਆ ਗਿਆ ਸੀ, ਉਹ ਨੇੜੇ ਦੇ ਪਿੰਡ ਵਿੱਚ ਮਦਦ ਵਾਸਤੇ ਕਿਸੇ ਦੇ ਘਰ ਪਹੁੰਚ ਗਿਆ।
ਇਸ ਤੋਂ ਬਾਅਦ ਫਿਰ ਪੁਲਿਸ ਨੂੰ ਸੂਚਿਤ ਕੀਤਾ ਜਾਂਦਾ, ਜਿਸ ਦੀ ਤਫਤੀਸ਼ ਢਿੱਲਵਾਂ ਥਾਣੇ ਦੀ ਪੁਲਿਸ ਸ਼ੁਰੂ ਕਰਦੀ ਹੈ। ਇਹ ਇੱਕ ਬਹੁਤ ਵੱਡਾ ਕਾਂਡ ਸੀ। ਪੂਰੇ punjab ਦੀ ਸਿਆਸਤ ਵਿੱਚ ਇੱਕ ਭੁਚਾਲ ਮਚ ਜਾਂਦਾ, ਜਿਸ ਵਿੱਚ ਇੱਕ ਫਿਰਕਾ ਵਿਸ਼ੇਸ਼ ਦੇ ਲੋਕਾਂ ਨੂੰ ਪਹਿਲੀ ਵਾਰ ਐਡੀ ਵੱਡੀ ਪੱਧਰ ਤੇ ਨਿਸ਼ਾਨਾ ਬਣਾਇਆ ਗਿਆ ਸੀ। ਉਹ ਫਿਰਕਾ ਵਿਸ਼ੇਸ਼ ਸੀ ਹਿੰਦੂ। ਇਸ ਕਾਂਡ ਤੋਂ ਬਾਅਦ ਤੁਰੰਤ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਵੱਲੋਂ ਆਪਣੀ ਹੀ ਕਾਂਗਰਸ ਦੀ punjab ਵਿੱਚ ਦਰਬਾਰਾ ਸਿੰਘ ਦੀ ਸਰਕਾਰ ਨੂੰ ਭੰਗ ਕਰਕੇ ਰਾਸ਼ਟਰਪਤੀ ਰਾਜ ਲਾਗੂ ਕਰਨ ਦੀ ਤਜਵੀਜ਼ ਭੇਜ ਦਿੱਤੀ ਜਾਂਦੀ ਹੈ। ਢਿੱਲਵਾਂ ਬੱਸ ਕਾਂਡ ਇੱਕ ਬੜਾ ਹੀ ਸਿਆਸੀ ਹੇਰਫੇਰ ਕਰ ਦੇਣ ਵਾਲਾ ਕਾਂਡ ਸੀ, ਜਿਸ ਨੇ punjab ਦੇ ਉਸ ਵਕਤ ਦੇ ਬਹੁਤ ਸਾਰੇ ਮੁੱਦਿਆਂ ਉੱਤੇ ਆਪਣਾ ਪ੍ਰਭਾਵ ਪਾਇਆ। ਇਹ ਉਹ ਵਾਰਦਾਤ ਸੀ ਜਿਸ ਤੋਂ ਬਾਅਦ ਇਹ ਗੱਲ ਪ੍ਰਚਾਰੀ ਗਈ ਕਿ ਹਿੰਦੂਆਂ ਨੂੰ ਬੱਸਾਂ 'ਚੋਂ ਕੱਢ-ਕੱਢ ਕੇ ਮਾਰਿਆ ਜਾ ਰਿਹਾ ਹੈ। ਮੁੱਢਲੇ ਤੌਰ ਤੇ ਭਾਰਤ ਦੇ ਮੀਡੀਆ ਵੱਲੋਂ ਇਸ ਨੂੰ ਖਾੜਕੂਆਂ ਦੁਆਰਾ ਕੀਤੀ ਗਈ ਕਾਰਵਾਈ ਦੱਸਿਆ, ਪਰ ਜੋ ਸਵਾਰੀਆਂ ਇਸ ਕਾਂਡ ਦੀਆਂ ਚਸ਼ਮਦੀਦ ਗਵਾਹ ਸਨ, ਉਹਨਾਂ ਵੱਲੋਂ ਮੀਡੀਆ ਵਿੱਚ ਦਾਅਵਾ ਕੀਤਾ ਗਿਆ ਕਿ ਕਿ ਜੋ ਹਮਲਾਵਰ ਉਹਨਾਂ ਨੂੰ ਮਾਰਨ ਆਏ ਸਨ, ਉਹਨਾਂ ਦੀ ਪੂਰੀ ਕਾਰਵਾਈ ਤੋਂ ਇੱਦਾਂ ਪ੍ਰਤੀਤ ਹੋ ਰਿਹਾ ਸੀ ਕਿ ਜਿਵੇਂ ਉਹ ਪੂਰੇ ਪ੍ਰੋਫੈਸ਼ਨਲ ਲੋਕ ਹੋਣ ਤੇ ਉਹਨਾਂ ਨੂੰ ਪੈਸੇ ਦੇ ਕੇ ਇਹ ਕੰਮ ਕਰਵਾਇਆ ਗਿਆ ਹੋਵੇ। ਉਹਨਾਂ ਦੇ ਵਿੱਚ ਜਜ਼ਬਾਤ ਨਾਮ ਦੀ ਕੋਈ ਚੀਜ਼ ਨਹੀਂ ਸੀ। ਪਰ ਅਸਲੀਅਤ ਵਿੱਚ ਇਸ ਪੂਰੇ ਕਤਲਕਾਂਡ ਦੀ ਜਾਂਚ ਕਿਸੇ ਵੀ ਤਨ ਪਤਾ ਨਹੀਂ ਲੱਗੀ ਤੇ ਅੱਜ ਤੱਕ ਇਹ ਸਿਰਫ ਰਾਜ ਹੀ ਬਣਿਆ ਹੋਇਆ ਹੈ ਕਿ ਢਿੱਲਵਾਂ ਬੱਸ ਕਾਂਡ ਖਾੜਕੂਆਂ ਵੱਲੋਂ ਅੰਜਾਮ ਦਿੱਤਾ ਗਿਆ ਸੀ ਜਾਂ ਫਿਰ ਦੇਸ਼ ਵਿਰੋਧੀ ਤਾਕਤਾਂ ਜਿਵੇਂ ਪਾਕਿਸਤਾਨ ਦੀ ਖੁਫੀਆ ਏਜੰਸੀ ਵੱਲੋਂ, ਤਾਂ ਜੋ punjab ਦਾ ਮਾਹੌਲ ਖਰਾਬ ਕੀਤਾ ਜਾ ਸਕੇ ਅਤੇ ਭਾਈਚਾਰਕ ਸਾਂਝ ਦੇ ਵਿੱਚ ਪਾੜਾ ਪਾਇਆ ਜਾ ਸਕੇ। ਪਰ ਢਿੱਲਵਾਂ ਬੱਸ ਕਾਂਡ ਹੀ ਅਜਿਹਾ ਪਹਿਲਾ ਕਾਂਡ ਸੀ ਜਿਸ ਦੀ ਉਦਾਹਰਨ ਦੇ ਕੇ ਅੱਜ ਤੱਕ ਕਿਹਾ ਜਾਂਦਾ ਹੈ ਕਿ ਖਾੜਕੂਵਾਦ ਵੇਲੇ ਹਿੰਦੂਆਂ ਨੂੰ ਸਿੱਖਾਂ ਵੱਲੋਂ ਬੱਸਾਂ ਵਿੱਚੋਂ ਕੱਢ-ਕੱਢ ਕੇ ਮਾਰਿਆ ਗਿਆ। ਸੋ ਦੋਸਤੋ, ਇਹ ਸੀ ਢਿੱਲਵਾਂ ਬੱਸ ਕਾਂਡ, ਜਿਸ ਨੇ punjab ਦੀ ਸਰਕਾਰ ਭੰਗ ਕਰਵਾ ਕੇ punjab ਵਿੱਚ ਰਾਸ਼ਟਰਪਤੀ ਰਾਜ ਲਾਗੂ ਕਰਵਾ ਦਿੱਤਾ ਸੀ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ ਬਰੀਫ punjab ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।